ਤੇ ਚਲੋ ਅਸੀਂ ਤਾਂ ਉਹ ਚੀਜ਼ ਨਹੀਂ ਰੱਖੀ ਜਿਵੇਂ ਐਂਬੂਲੈਂਸ ਨੂੰ ਜਾਣ ਦੇ ਰਾਹ ਦਿੱਤੇ ਹੈ ਜਾਂ ਕੋਈ ਹੋਰ ਕੋਈ ਜ਼ਰੂਰੀ ਹੈ ਉਹਨੂੰ ਅਸੀਂ ਹਾਂ ਵਿਆਹ ਵਾਲਾ ਮੈਰਿਜ ਵਾਲਾ ਹੋਵੇ ਉਹ ਛੋਟਾਂ ਦਿੱਤੀਆਂ ਹੋਈਆਂ, ਤੰਗ ਪਰੇਸ਼ਾਨ ਨਹੀਂ ਕੀਤਾ ਜਾ ਰਿਹਾ। ਤੇ ਕਿਉਂਕਿ ਇੱਕ ਹੋਏ ਤੋਂ ਬਿਨਾਂ ਬਾਈ ਉੱਥੇ ਨਹੀਂ ਕੁਛ ਵੱਟਿਆ ਜਾਣਾ, ਇਕੱਲੇ ਬੰਦੇ ਬੈਠੇ ਹੋ ਵਿਚਾਰੇ, ਕਿੰਨੀਆਂ ਜਥੇਬੰਦੀਆਂ ਉਹ ਆਈਆਂ ਘਰੇ ਬੈਠੀਆਂ।
ਪ੍ਰੈਸ਼ਰ ਦੀ ਗੱਲ।
ਪ੍ਰੈਸ਼ਰ ਸਰ ਬਸ ਇਦਾਂ ਹੀ ਹੈ ਵੀ ਚਾਹੇ ਉਹਨਾਂ ਨਾਲ ਰਲੀ ਭੁਗਤ ਲਾ ਲਓ ਉਹਨਾਂ ਦੀ, ਚਾਹੇ ਹਾਂ ਉਸ ਤਦਾਦ ਤੇ ਲਾ ਲਓ, ਇਹ ਗੱਲ ਤਾਂ ਇੱਕੇ ਤੇ ਖੜੀ ਹੈ। ਇਹਨਾਂ ਨੇ ਇੱਕ ਤਾਂ ਚੌਂਕੀ ਮਾਨਾਂ ਵਾਲਾ ਟੋਲ ਪਲਾਜ਼ਾ ਆਹ ਕੱਢਤਾ ਬਾਈ ਹਾਈਵੇ, ਇੱਕ ਇਹਨਾਂ ਨੇ ਇੱਥੇ ਸਾਡੇ ਮੋਗੇ ਕੋਲੇ ਕੱਢਤਾ, ਇੱਕ ਫਿਰੋਜ਼ਪੁਰ, ਇਹ ਚਾਰ ਕਹਿ ਕੇ ਇੱਕ ਦਾ ਕੱਢੇ ਚਾਰ ਇਹਨਾਂ ਨੇ।
ਮੈਂ ਉਹਨਾਂ ਕਹਿੰਦਾ ਮੈਨੂੰ ਝੰਡਾ ਦੇ ਦਿਓ, ਕਹਿੰਦੇ 70 ਰੁਪਏ ਦਾ। ਜਦ ਮੈਂ ਦੇਖਿਆ ਨਾ ਬੈਚ ਲੱਗਿਆ ਰਾਹਾਂ ਗਰੁੱਪ ਦਾ, ਕਹਿੰਦੇ ਅਸੀਂ ਨਹੀਂ ਦੇਣਾ। ਮੈਂ ਕੀ ਗੱਲ ਹੋ ਗਈ? ਕਹਿੰਦੇ ਤੇਰਾ ਹੋਰ ਲੱਗਿਆ ਬੈਚ। ਉਹ ਮੈਂ ਕਿਹਾ ਤੁਸੀਂ 100 ਲੈ ਲਓ, 150 ਲੈ ਲਓ, ਪੈਸੇ ਦੀ ਕਿਹੜੀ ਗੱਲ, ਤੁਸੀਂ ਮੈਨੂੰ ਝੰਡਾ ਦੇ ਦਿਓ, ਮੈਂ ਫੜ ਕੇ ਉੱਥੇ ਜਾਣਾ। ਕਿਸਾਨ ਵਿਚਾਰੇ ਕਿੱਧਰ ਜਾਣ ਮੰਡੀਆਂ। ਕੱਲ੍ਹ ਤੁਸੀਂ ਮੀਂਹ ਪੈਂਦਾ, ਲਸਣ ਕਿਵੇਂ ਰੁਲਦਾ ਪਿਆ ਸੀਗਾ, ਦੇਖਿਆ ਉਹ ਕਿਸੇ ਦੇ ਲਸਣ ਰੁਲਦਾ ਪਿਆ ਏ। ਇਹ ਵਿਚਾਰੇ ਉਗਾਉਂਦੇ ਆ ਬੀਜ, ਇਹਨਾਂ ਨੂੰ ਮੁੱਲ ਤਾਂ ਮਿਲਦਾ ਨਹੀਂ ਹੈ। ਇਹ ਕੀ ਇਹਦੀ ਡੱਲੇਵਾਲ ਦੀ ਕਿਹੜਾ ਆਪਦਾ ਕਿਹੜਾ 200 ਕਿੱਲਾ 100 ਕਿੱਲਾ ਉਹਦਾ ਕਿਤੇ ਬੈਠਾ, ਸਾਰਿਆਂ ਦੀ ਖਾਤਰ ਬੈਠਾ ਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Prime Savera, ਮੈਂ ਹਾਂ ਜਸਵਿੰਦਰ ਸਿੰਘ ਡਾਂਗੀਆਂ। ਦੋਸਤੋ, ਲਗਾਤਾਰ ਕੁਝ ਦਿਨਾਂ ਤੋਂ ਜੋ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਕਿਸਾਨ ਲਗਾਤਾਰ ਧਰਨਾ ਵੀ ਲਾ ਰਹੇ ਨੇ ਉੱਥੇ, ਸੋ ਖਨੌਰੀ ਬਾਰਡਰ ਤੇ ਬੈਠੇ ਨੇ, ਉਹਨਾਂ ਨੂੰ ਲੈ ਕੇ ਅੱਜ ਕਿਸਾਨਾਂ ਵੱਲੋਂ ਜੋ ਕਾਲ ਦਿੱਤੀ ਗਈ ਸੀ ਪੰਜਾਬ ਬੰਦ ਦੀ, ਉਸ ਨੂੰ ਲੈ ਕੇ ਅੱਜ ਅਸੀਂ ਪਹੁੰਚੇ ਹਾਂ ਚੌਂਕੀ ਮਾਨ ਟੂਲ ਪਲਾਜ਼ੇ ਤੇ, ਜਿੱਥੇ ਦੇਖਿਆ ਜਾ ਰਿਹਾ, ਮੈਂ ਕੈਮਰਾ ਨੂੰ ਦਿਖਾਇਆ ਜਾਵੇ ਚਾਰ ਚਾਰ ਚੁਫੇਰੇ ਕਿ ਵੀ ਇੱਥੇ ਪੂਰਾ ਧਰਨਾ ਲੱਗਿਆ ਹੋਇਆ ਵਾ ਤੇ ਰੋਡ ਬੰਦ ਕੀਤਾ ਹੋਇਆ, ਜੋ ਐਮਰਜੈਂਸੀ ਸੇਵਾਵਾਂ ਨੇ ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ ਵਾ। ਸੋ ਲੋਕਾਂ ਦੀ ਗੱਲਬਾਤ ਵੀ ਇਹਨਾਂ ਕਿਸਾਨਾਂ ਵੱਲੋਂ ਸੁਣੀ ਜਾ ਰਹੀ ਹੈ ਕਿ ਵੀ ਜਿਸ ਨੂੰ ਕੋਈ ਮਜਬੂਰੀ ਹੈ ਤਾਂ ਉਸ ਨੂੰ ਲੰਘਣ ਦਿੱਤਾ ਜਾ ਰਿਹਾ, ਪਰ ਰੋਕ ਟੋਕ ਨਹੀਂ ਹੈ ਕਿਸੇ ਨੂੰ। ਸੋ ਇੱਥੇ ਕਿਸਾਨ ਨੇ, ਆਪਾਂ ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਜੋ ਇੱਥੇ ਮੌਜੂਦ ਨੇ, ਵੀ ਆਖਰ ਜੋ ਅੱਜ ਦਾ ਜੋ ਧਰਨਾ ਵਾ ਵੀ ਉਸ ਵਿਸ਼ੇ ਦੇ ਉੱਤੇ ਆਪਾਂ ਗੱਲਬਾਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ?
ਸਤਿ ਸ਼੍ਰੀ ਅਕਾਲ, ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ।
ਅੱਜ ਦੇ ਜੋ ਧਰਨਾ ਲਾਇਆ ਗਿਆ ਜੀ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਇਹ MSP ਦੇ ਸੰਬੰਧ ਚ ਲਾਇਆ ਗਿਆ ਜੀ, ਸਰਕਾਰ ਮੰਗਾਂ ਨਹੀਂ ਮੰਨ ਰਹੀ। ਡੱਲੇਵਾਲ ਸਾਹਿਬ ਬੈਠੇ ਨੇ ਸਾਡੇ ਖਨੌਰੀ ਬਾਰਡਰ ਤੇ, ਤੇ ਇਹ ਉਹਦੇ ਸੰਬੰਧ 'ਚ ਧਰਨਾ ਹੈ। ਇਹ ਪੂਰਾ ਸਕਸੈਸਫੁਲ ਵੀ ਚੱਲ ਰਿਹਾ, ਸਾਰਾ ਪੰਜਾਬ ਬੰਦ ਹੈ, ਪਰ ਕਰਨਾ ਵੀ ਚਾਹੀਦਾ। ਸਾਨੂੰ ਇੱਕ ਇਕੱਠੇ ਹੋਣ ਦੀ ਲੋੜ ਹੈ, ਜੇ ਇਕੱਠੇ ਹੋਵਾਂਗੇ ਫਿਰ ਅਸੀਂ ਸਰਕਾਰ ਨੂੰ ਨੱਥ ਪਾ ਸਕਦੇ।
ਜਿਸ ਤਰ੍ਹਾਂ ਆਮ ਲੋਕ ਨੇ, ਪਬਲਿਕ ਜੋ ਆ ਜਾ ਰਹੀ ਹੈ, ਉਹਨਾਂ ਵੱਲੋਂ ਕਿਸ ਤਰ੍ਹਾਂ ਸਮਰਥਨ ਮਿਲ ਰਿਹਾ? ਕਈ ਹੁਣ ਲੋਕ ਐਮਰਜੈਂਸੀ ਸੇਵਾਵਾਂ ਵੀ ਹੈਗੀਆਂ ਲੋਕਾਂ ਦੀਆਂ, ਉਹਨਾਂ ਨੂੰ ਕਿਵੇਂ ਦੇਖਦੇ ਹੋ?
ਹਾਂਜੀ, ਮੈਂ ਦੱਸ ਰਿਹਾ ਤੁਹਾਨੂੰ, ਉਹਨਾਂ ਦੀਆਂ ਸੇਵਾਵਾਂ ਸਾਨੂੰ ਠੀਕ ਮਿਲ ਰਹੀਆਂ, ਪਰ ਕੁਛ ਅਨਸਰ ਹੁੰਦੇ। ਚਲੋ ਅਸੀਂ ਤਾਂ ਉਹ ਚੀਜ਼ ਨਹੀਂ ਰੱਖੀ ਜਿਵੇਂ ਐਂਬੂਲੈਂਸ ਨੂੰ ਜਾਣ ਦੇ ਰਾਹ ਦਿੱਤੇ ਹੈ ਜਾਂ ਕੋਈ ਹੋਰ ਕੋਈ ਜ਼ਰੂਰੀ ਹੈ ਉਹਨੂੰ ਅਸੀਂ ਹਾਂ ਵਿਆਹ ਵਾਲਾ ਮੈਰਿਜ ਵਾਲਾ ਹੋਵੇ ਉਹ ਛੋਟਾਂ ਦਿੱਤੀਆਂ ਹੋਈਆਂ। ਤੇ ਚਲੋ ਕਈ ਵਾਰ ਬੰਦੇ ਦਾ ਕਿਸੇ ਦਾ ਕੋਈ ਹੋਰ ਵਿਚਾਰ ਮਤਭੇਦ ਹੁੰਦੇ ਆ, ਉਹ ਮੈਂ ਵੱਖਰੀ ਗੱਲ ਕਹਿ ਸਕਦਾ, ਪਰ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕੀਤਾ ਜਾ ਰਿਹਾ, ਸ਼ਾਂਤਮਈ ਧਰਨੇ ਚੱਲ ਰਹੇ।
ਜਿਸ ਤਰ੍ਹਾਂ ਦੇਖਿਆ ਜਾਵੇ ਆਮ ਜੋ ਪਹਿਲੇ ਧਰਨੇ ਦੀਆਂ ਆਪਾਂ ਗੱਲਾਂ ਕਰੀਏ, ਜਿਸ ਤਰ੍ਹਾਂ ਜੋ ਸਟਾਰਟਿੰਗ ਦੇ ਵਿੱਚ ਜੋ ਕਿਸਾਨਾਂ ਦੀਆਂ ਮੰਗਾਂ ਸੀ ਉਦੋਂ ਧਰਨੇ ਚੱਲੇ ਸੀ, ਪਰ ਉਸ ਨੂੰ ਦੇਖ ਕੇ ਅੱਜ ਜੋ ਧਰਨਾ ਜੋ ਠੰਡਾ ਦਿਖ ਰਿਹਾ ਵਾ ਦਿਨ।
ਨਹੀਂ ਦਿਖਾਈ ਦੇ ਰਿਹਾ ਉਹਨਾਂ ਕਿਸਾਨਾਂ ਦਾ ਇਕੱਠ, ਇਸ ਨੂੰ ਕਿਵੇਂ ਦੇਖ ਰਹੇ ਹੋ?
ਇਸ ਨੂੰ ਤਾਂ ਦੇਖੋ ਜੀ ਬੜੇ ਉਦਾਸੀ ਤਰੀਕੇ ਨਾਲ ਹੀ ਦੇਖਦੇ ਆ, ਕਿਉਂਕਿ ਇਹ ਉੱਦਾਂ ਦਾ ਜੋਸ਼ ਹੋਵੇ ਤਾਂ ਫਿਰ ਆਪਾਂ ਨੂੰ ਤਾਂ ਕੁਛ ਵੀ ਟਾਈਮ ਨਹੀਂ ਲੱਗਣਾ ਗਾ। ਮੈਂ ਉਹਦੇ ਸੰਬੰਧ ਦੇ ਵਿੱਚ ਹੀ ਅਸੀਂ ਅੱਜ ਇਹ ਜਿਹੜੇ ਧਰਨੇ ਲੱਗ ਰਹੇ ਆ ਵੀ ਜਿਹੜਾ ਆਪਾਂ ਵੀ ਅਸੀਂ ਹੁਣ ਉੱਥੇ ਬੋਲ ਕੇ ਹਟੇ ਆ, ਬਾਈ ਜੀ ਹੁਣੀ ਸਾਰਿਆਂ ਨੇ ਬੋਲਿਆ ਵੀ ਜਿਹੜੇ ਇੱਕ ਹੋਣ ਦੀ ਲੋੜ ਆਪਾਂ ਨੂੰ, ਕਿਉਂਕਿ
ਤੁਸੀਂ ਲਗਾਤਾਰ ਇੱਕ ਦੀ ਗੱਲ ਕੀਤੀ ਆ,
ਹਾਂਜੀ, ਇਹ ਕਿਉਂਕਿ ਇੱਕ ਹੋਏ ਤੋਂ ਬਿਨਾਂ ਬਾਈ ਜੀ ਉੱਥੇ ਨਹੀਂ ਕੁਛ ਵੱਟਿਆ ਜਾਣਾ। ਇਕੱਲੇ ਬੰਦੇ ਬੈਠੇ ਹੋ ਵਿਚਾਰੇ, ਕਿੰਨੀਆਂ ਜਥੇਬੰਦੀਆਂ ਉਹ ਆਈਆਂ ਘਰੇ ਬੈਠੀਆਂ।
ਤੁਹਾਨੂੰ ਲੱਗਦਾ ਕਿ ਨਹੀਂ ਜਥੇਬੰਦੀਆਂ ਵਿੱਚ ਏਕਾ, ਜਿਸ ਨੂੰ ਤੁਸੀਂ ਖੁਦ ਬੋਲ ਰਹੇ ਹੋ ਹੁਣ ਕਿ ਸਾਨੂੰ ਏਕਾ ਹੋਣ ਦੀ ਲੋੜ ਹੈ,
ਹਾਂਜੀ, ਨਹੀਂ ਮੈਂ ਮੰਨਦਾ ਜੀ ਇਹ ਗੱਲ, ਕੁਛ ਜਥੇਬੰਦੀਆਂ ਦਾ ਏਕਾ ਹੈਗਾ ਵੀ ਹੈ, ਸਮਰਥਨ ਦੇ ਰਹੇ ਆ, ਪਰ ਕੁਛ ਕਿਸੇ ਪ੍ਰੈਸ਼ਰ ਨਹੀਂ ਲਾ ਲਓ ਜਾਂ ਕਿਸੇ ਲਾ ਲਓ ਉਹ ਨਹੀਂ ਆ ਰਹੇ। ਪਰ ਮੈਂ ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਵੀ ਉਹ ਵੀ ਇਕੱਠੇ ਹੋਣ।
ਪ੍ਰੈਸ਼ਰ ਕਿਸ ਚੀਜ਼ ਦਾ ਹੋ ਸਕਦਾ? ਜਿਵੇਂ ਤੁਸੀਂ ਪ੍ਰੈਸ਼ਰ ਦੀ ਗੱਲ ਕਰ ਰਹੇ ਹੋ,
ਪ੍ਰੈਸ਼ਰ ਸਰ ਬਸ ਇੱਦਾਂ ਹੀ ਹੈ ਵੀ ਚਾਹੇ ਉਹਨਾਂ ਨਾਲ ਰਲੀ ਭੁਗਤ ਲਾ ਲਓ ਉਹਨਾਂ ਦੀ, ਜਾਂ ਹਾਂ ਉਸ ਤਦਾਦ 'ਤੇ ਲਾ ਲਓ, ਇਹ ਗੱਲ ਤਾਂ ਇੱਕ 'ਤੇ ਖੜ੍ਹੀ ਹੈ ਵੀ ਜੇ ਏਕਾ ਰੱਖਾਂਗੇ ਤਾਂ ਗੱਲ ਹੈਗੀ ਹੈ, ਅਤੇ ਜੇ ਕੋਈ ਦਾਲ 'ਚ ਕਾਲਾ ਹੈ ਤਾਂ ਉਹਦੇ ਬਾਰੇ ਆਪਾਂ ਹੁਣ ਕਹਿ ਨਹੀਂ ਸਕਦੇ। ਪਰ ਇਹ ਜਿਹੜਾ ਕੰਮ ਨਾ ਇਹ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਨੂੰ ਪਤਾ ਲੱਗੂਗਾ ਵੀ ਜਿਵੇਂ ਆਪਾਂ ਅਵੇਅਰ ਕਰ ਰਹੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਖਤਰੇ ਆ, ਆਪਣੇ ਬੱਚੇ ਇੱਥੇ ਪੜ੍ਹਨੇ ਆ, ਪੰਜਾਬ ਵਰਗੀ ਕੋਈ ਧਰਤੀ ਹੈ ਨਹੀਂ ਗੀ। ਇਹਨਾਂ ਨੇ ਤੁਹਾਡੇ ਸਾਹਮਣੇ ਲਾ ਕੇ ਵੀ ਆਪਾਂ ਨੂੰ ਕਿੱਥੇ ਖੜ੍ਹਾ ਕਰਤਾ। ਹੁਣ ਇੱਥੋਂ ਮੈਟਰੋ ਟ੍ਰੇਨ ਜਾ ਰਹੀ, ਮੈਂ ਥੋੜ੍ਹੀ ਸ਼ੋਰਟਕੱਟ ਗੱਲ ਸੁਣਾਊਂਗਾ ਤੁਹਾਨੂੰ। ਮੈਟਰੋ ਟ੍ਰੇਨ ਨਿਕਲਣ ਲੱਗੀ ਇੱਥੋਂ ਵਾਇਆ ਦਿੱਲੀ ਤੋਂ ਅੰਮ੍ਰਿਤਸਰ ਨੂੰ, ਬੁਲਟ ਟ੍ਰੇਨ, ਉਹਦੇ 'ਚ ਜ਼ਮੀਨਾਂ ਵੀ ਐਕਵਾਇਰ ਹੋਣਗੀਆਂ। ਤੁਸੀਂ ਦੱਸੋ ਵੀ ਉਹ ਕਿੱਥੇ ਕਿੱਥੇ ਕਰ ਰਹੇ, ਜ਼ਮੀਨ ਛੱਡਣੀ ਨਹੀਂ ਇਹਨਾਂ ਨੇ ਤਾਂ ਹੁਣ ਨਹੀਂ ਛੱਡੀ। ਇੱਥੋਂ ਨਾ ਇੱਕ ਗੱਲ ਮੈਂ ਉੱਥੇ ਵੀ ਬੋਲੀ ਸੀ, ਹੁਣ ਵੀ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ। ਇੱਥੇ ਇਹਨਾਂ ਨੇ ਇੱਕ ਤਾਂ ਚੌਂਕੀ ਮਾਨਾਂ ਵਾਲਾ ਟੋਲ ਪਲਾਜ਼ਾ ਆਹ ਕਰਤਾ ਬਾਏ ਹਾਈਵੇ, ਇੱਕ ਇਹਨਾਂ ਨੇ ਇੱਥੇ ਸਾਡੇ ਮੋਗੇ ਕੋਲੇ ਕੱਢਤਾ, ਇੱਕ ਫਿਰੋਜ਼ਪੁਰ, ਇਹ ਚਾਰ ਕਹਿ ਕੇ ਇੱਕ ਦਾ ਕੱਢੇ ਚਾਰ ਇਹਨਾਂ ਨੇ। ਉੱਥੇ ਲੋਕਾਂ ਨੇ ਗੌਰ ਹੀ ਨਹੀਂ ਕਰੀ, ਸਾਡੇ ਜਥੇਬੰਦੀਆਂ ਨੇ ਨਹੀਂ ਗੌਰ ਕਰੀ ਉਹਨਾਂ ਟਾਈਮਾਂ ਦੇ ਉੱਤੇ। ਉਹ ਬੋਲਣ ਦਾ ਹੱਕ ਸੀ ਉਦੋਂ ਉਹਨਾਂ ਨੂੰ, ਇਕੱਠੇ ਹੋਣ ਦਾ ਹੱਕ ਸੀ।
ਜਿਸ ਤਰ੍ਹਾਂ ਲਗਾਤਾਰ ਜਥੇਬੰਦੀਆਂ ਕਹਿ ਰਹੀਆਂ, ਪ੍ਰਚਾਰ ਕਰ ਰਹੀਆਂ ਵਾ, ਧਰਨੇ ਵੀ ਲਾ ਰਹੀਆਂ ਪਹਿਲਾਂ ਤੋਂ ਵੀ, ਇਸ ਵਿਸ਼ੇ 'ਤੇ ਕਿਉਂ ਨਹੀਂ ਗੌਰ ਕੀਤੀ ਜਾ ਰਹੀ? ਤੁਹਾਨੂੰ ਪਤਾ ਵੀ ਰੋਡ ਨਿਕਲ ਰਹੇ ਆ, ਹੁਣ ਰੋਡ ਵੀ ਨਿਕਲ ਰਿਹਾ, ਜਿਸ ਤੋਂ ਤੁਸੀਂ ਦੱਸਿਆ ਟ੍ਰੇਨ ਦੀ ਲੀਹ ਵੀ ਨਿਕਲ ਰਹੀ ਆ, ਜ਼ਮੀਨਾਂ ਉਹਦੇ ਵਿੱਚ ਆ ਜਾਂਦੀਆਂ, ਟ੍ਰੇਨ ਇਹਨਾਂ ਰੋਡਾਂ ਦੇ ਵਿੱਚ ਆ ਜਾਣੀਆਂ, ਅਤੇ ਆਮ ਲੋਕਾਂ ਕੋਲ ਜ਼ਮੀਨ ਬਚੂ ਕਿੱਥੇ? ਜੇ ਲੋਕ ਹੁਣ ਲਾਲਚ 'ਚ ਆ ਜਾਣਗੇ, ਪੈਸੇ ਦੇ ਲਾਲਚ 'ਚ ਆ ਜਾਣਗੇ ਵੀ ਸਾਡੀ ਇੰਨੇ ਕਿੱਲੇ ਆ, ਇੱਕ ਕਿੱਲਾ ਕਰੋੜਾਂ ਦਾ ਵਿਕ ਰਿਹਾ ਵਾ, ਅਤੇ ਉਸ ਤੋਂ ਬਾਅਦ ਕੀ ਕਰਨਗੇ?
ਮੈਂ ਤੁਹਾਨੂੰ ਇਹੀ ਗੱਲ ਦੱਸ ਰਿਹਾ ਨਾ, ਮੈਂ ਇਹ ਉਹ ਲਾਲਚ ਦੇ ਰਹੇ। ਹੁਣ ਬਠਿੰਡੇ ਕਿਸੇ ਕਿਸਾਨ ਦੀ ਜ਼ਮੀਨ ਵੇਚੀ ਉਹਨਾਂ ਨੇ, ਮਤਲਬ 3-3 ਕਰੋੜ ਰੁਪਈਆ ਕਿੱਲੇ ਦਾ ਦਿੱਤਾ ਉੱਥੇ ਭੋਖੜੇ ਪਿੰਡ ਦੇ ਵਿੱਚ, ਅਤੇ ਉਹ ਝੋਲੇ 'ਚ ਪੈਸੇ ਪਾ ਕੇ ਤੁਰੇ ਫਿਰਦੇ, ਉਹ ਕਹਿੰਦੇ ਸਾਨੂੰ ਪੈਲੀ ਨਹੀਂ ਆਉਂਦੀ, ਗਾਂਹ ਕਿੱਥੇ ਲੱਗੀ ਅਸੀਂ। ਦੱਸੋ ਇਹਨਾਂ ਨੇ ਇੱਦਾਂ ਹੀ ਕਰਨਾ ਕਿ ਇਹ ਕਰਨਾ ਤਾਂ ਹੈ, ਉਹਨਾਂ ਨੂੰ ਪਤਾ ਵੀ ਜਥੇਬੰਦੀਆਂ ਨੂੰ ਅੱਧੀਆਂ ਨੂੰ ਪਾੜ ਲਓ, ਅੱਧੀਆਂ ਨੂੰ ਇੱਧਰ ਕਰ ਲਓ, ਅੱਧੀਆਂ ਨੂੰ ਇੱਧਰ ਕਰ ਲਓ, ਪਰ ਆਪਣੇ ਲੋਕ ਕਿਉਂ ਜਾ ਰਹੇ ਉੱਧਰ? ਮੈਂ ਇਹ ਗੱਲ ਦੀ ਸਮਝ ਨਹੀਂ ਵੀ ਇੱਕ ਪਾਸੇ ਨਹੀਂ ਵਿਕਣਾ ਚਾਹੀਦਾ। ਮੈਂ ਤਾਂ ਇਹ ਗੱਲ ਕਹਿਣੀ ਚਾਹੂੰਗਾ ਵੀ ਨਹੀਂ ਵਿਕਣਾ ਚਾਹੀਦਾ, ਆਪਾਂ ਨੂੰ ਰਲ ਮਿਲ ਕੇ ਇਕੱਠੇ ਹੋ ਕੇ ਕਰਨਾ ਚਾਹੀਦਾ। ਹੁਣ ਮੈਂ ਕਾਦੀਆਂ ਜਥੇਬੰਦੀ ਨਾਲ ਜੁੜਿਆ, ਮੇਰੀ ਇਹਨਾਂ ਨਾਲ ਕੋਈ ਜਿੱਦ ਨਹੀਂ। ਅਸੀਂ ਲੰਘੇ ਜਾਂਦੇ ਸੀ, ਮੈਂ ਕਿਹਾ ਵੀ ਆਪਾਂ ਰੁਕਣਾ ਹੀ ਰੁਕਣਾ, ਕਿਉਂਕਿ ਇਹ ਅੱਛੇ ਚੰਗੇ ਵਿਚਾਰ ਆਪਣੇ ਤੇ ਸਾਡੇ ਵਿਚਾਰ। ਇਹ ਮੁੰਡਾ ਕਾਰਪੈਂਟਰ ਦਾ ਕੰਮ ਕਰਦਾ, ਇਹ ਬਾਈ ਗੁਰਪ੍ਰੀਤ ਬੱਧਨੀ ਤੁਹਾਨੂੰ ਦੱਸਣਗੇ।
ਹਾਂਜੀ ਬਾਈ ਜੀ, ਤੁਸੀਂ ਕੁਛ ਕਹਿਣਾ?
ਮੇਰੇ ਮਨ 'ਚ ਇੱਕ ਗੱਲ ਸੀਗੀ, ਮੈਂ ਜਦੋਂ ਦਿੱਲੀ ਮੋਰਚਾ ਲੱਗਿਆ ਸੀ ਨਾ, ਬਹਾਦਰਗੜ੍ਹ ਸਾਡੇ ਬੱਧਨੀ ਵਾਲੇ ਬੈਠੇ ਸੀਗੇ, ਮੇਰੇ ਬੈਚ ਲੱਗਿਆ ਸੀ ਉਗਰਾਹਾਂ ਗਰੁੱਪ ਦਾ, ਤੇ ਜਦੋਂ 26 ਜਨਵਰੀ ਦਾ ਸੀਗਾ, ਅਸੀਂ ਤੁਰ ਪਏ ਉੱਥੋਂ, ਤਿੰਨ ਜਣੇ ਸੀ, ਗੱਡੀ ਖੜਾ ਦਿੱਤੀ, ਮੈਂ ਕਿਹਾ ਤੁਰ ਕੇ ਜਾਂਦੇ, ਲੰਘਣਾ ਸੀਗਾ, ਟਿੱਕਰੀ ਬਾਰਡਰ ਸੀ ਨਾ ਉਹ ਪਾਰ ਕਰਨੇ। ਉੱਥੇ ਜਦੋਂ ਪਹੁੰਚੇ ਨਾ ਅਸੀਂ, ਮੈਂ ਕਿਹਾ ਝੰਡਾ ਲੈ ਲਈਏ ਯਾਰ ਕਿਸੇ ਦਾ, ਵੀ ਸਾਰੇ ਇੱਕ ਹੀ ਹੋਣਗੇ। ਉੱਥੇ ਇੱਕ ਹੋਰ ਜਥੇਬੰਦੀ ਸੀ ਕਿ ਮੈਂ ਉਹਨਾਂ ਕਹਿੰਦਾ ਮੈਨੂੰ ਝੰਡਾ ਦੇ ਦਿਓ, ਕਹਿੰਦੇ 70 ਰੁਪਏ ਦਾ। ਜਦ ਮੈਂ ਦੇਖਿਆ ਨਾ ਬੈਚ ਲੱਗਿਆ ਰਾਹਾਂ ਕੋਲ ਪਤਾ, ਕਹਿੰਦੇ ਅਸੀਂ ਨਹੀਂ ਦੇਣਾ। ਮੈਂ ਕੀ ਗੱਲ ਹੋ ਗਈ? ਕਹਿੰਦੇ ਤੇਰਾ ਹੋਰ ਲੱਗਿਆ ਬੈਚ। ਉਹ ਮੈਂ ਕਿਹਾ ਤੁਸੀਂ 100 ਲੈ ਲਓ, 150 ਲੈ ਲਓ, ਪੈਸੇ ਦੀ ਕਿਹੜੀ ਗੱਲ, ਤੁਸੀਂ ਮੈਨੂੰ ਝੰਡਾ ਦੇ ਦਿਓ, ਮੈਂ ਫੜ ਕੇ ਉੱਥੇ ਜਾਣਾ। ਕਿਸਾਨ ਤੁਸੀਂ ਹੋ, ਕਿਸਾਨ ਮੈਂ ਕਿਹਾ ਵੰਡੀਆਂ ਨਾ ਪਾਓ।
ਹਾਂਜੀ
ਇਹੀ ਮੈਂ ਗੱਲ ਕੀਤੀ ਵੀ ਚਾਹੇ 30 ਜਥੇਬੰਦੀਆਂ 27 ਹੈ, ਉਹ ਇੱਕ ਹੋਣ, ਇੱਕ ਹੋਣ।
ਹਾਂਜੀ,
117 ਵਿਧਾਨ ਸਭਾ ਆਪਣੇ ਹਲਕੇ ਹੈ, 100 ਉਹ ਹਲਕਿਆਂ ਦੇ ਪ੍ਰਧਾਨ ਬਣਾ ਦਿਓ, ਪਰ ਮੁਖੀ ਤਾਂ ਇੱਕ ਹੋਵੇ ਨਾ, ਇੱਕ ਨਾਲ ਬੰਦਾ ਗੱਲ ਕਰ ਸਕਦਾ। ਅਸੀਂ ਤਾਂ ਹੁਣ ਕਿੰਨੇ ਬਣੇ ਬੈਠੇ, ਇਹੀ ਮੈਂ ਉੱਥੇ ਕਈ ਗੱਲ ਕਹੀ ਹੈ, ਇਹੀ ਬੂਟਾ ਜੀ ਕਹਿ ਰਹੇ ਆ ਵੀ ਇਹਨਾਂ ਦੇ ਏਕਾ ਹੋਣਾ ਚਾਹੀਦਾ। ਜੇ ਅਸੀਂ ਵੜ ਗਏ ਝੰਡਾ ਇਹਦਾ, ਇਹ ਫਲਾਨਾ, ਇਹ ਫਲਾਨਾ, ਇਹ ਨਹੀਂ ਹੋਣਾ ਚਾਹੀਦਾ।
ਫਿਰ
ਲੱਗਦਾ ਝੰਡੇ ਦੀਆਂ ਵੰਡੀਆਂ ਪਈਆਂ ਹੋਈਆਂ।
ਪਈਆਂ ਹੋਈਆਂ, ਪਈਆਂ ਹੋਈਆਂ, ਪਈਆਂ ਹੋਈਆਂ, ਉਹ ਕਿੰਨੇ ਬਣੇ ਬੈਠੇ, ਉਹੀ ਤਾਂ ਗੱਲ ਆ। ਇੱਕ ਹੋਵੇ, ਇੱਕ ਨੂੰ ਬੁਲਾਉਣਾ ਤੇ ਗੱਲ ਵੀ ਕਰ। ਹੁਣ ਕਿੰਨੇ ਜਾ ਵੜਦੇ, 30 ਇਕੱਠੇ ਹੋ ਜਾਂਦੇ ਉੱਥੇ ਜਾ ਕੇ, ਸਭ ਦੇ ਫਿਰ ਆਪੋ ਆਪਣੇ ਵਿਚਾਰ ਆ। ਇੱਕ ਕਹਿੰਦਾ ਆਪਾਂ ਕਰਨਾ, ਇੱਕ ਕਹਿੰਦਾ ਝੋਲਾ ਨਹੀਂ, ਦੂਜਾ ਕਹਿੰਦਾ ਨਹੀਂ ਲੜਨੀ ਗੀ। ਫਿਰ ਉੱਥੇ ਮਤਭੇਦ ਇਕੱਠੇ, ਜੇ ਇੱਕ ਹੋਵਾਂਗੇ ਫੇਰ ਹੀ ਗੱਲ ਹੈ ਨਾ।
ਜੇ ਆਪਾਂ ਪਿਛਲੇ ਸੰਘਰਸ਼ ਦੀ ਗੱਲ ਕਰੀਏ ਤਾਂ ਉਦੋਂ ਕੀ ਆ, ਬਾਰਡਰ ਤੋੜ ਕੇ ਵੀ ਕਿਸਾਨ ਅੱਗੇ ਚਲੇ ਗਏ, ਪਰ ਅੱਜ ਦੇਖਿਆ ਜਾਵੇ ਤਾਂ ਪੈਦਲ ਵੀ ਨਹੀਂ ਕਿਸਾਨਾਂ ਨੂੰ ਜਾਣ ਦਿੱਤਾ ਜਾ ਰਿਹਾ। ਉਹਦੇ 'ਚ ਕਮੀ ਕਿੱਥੇ ਲੱਗ ਰਹੀ ਆ?
ਬਸ ਉਹ ਉੱਥੇ ਤੁਸੀਂ ਜੀ ਗਦਾਰ ਵੜ ਗਏ ਸੀਗੇ ਉਦੋਂ, ਜਦੋਂ ਜਿੱਤ ਜਾਣਾ ਸੀਗਾ ਮੋਰਚਾ, ਉਦੋਂ ਵੀ ਬਹੁਤ ਕੁਛ ਹੋਇਆ, ਕਿੰਨੀਆਂ ਸ਼ਹੀਦੀਆਂ ਹੋਈਆਂ ਉੱਥੇ। ਅਸੀਂ ਖੁਦ ਆਪ ਰਾਸ਼ਨ ਦੇ ਕੇ ਆਏ ਹਾਂ, ਸਾਰਾ ਕੁਝ ਗਏ ਉੱਥੇ, ਮੈਂ ਬੋਲ ਕੇ ਵੀ ਆਇਆ ਏ, ਸਾਰੇ ਬਾਹ ਬਹੁਤ ਲਾਇਆ, ਬਾਹਰੋਂ ਵੀ ਸਾਰਿਆਂ ਕੀਤੀ, ਸਾਰੇ ਹੈਲਪ ਕੀਤੀ, ਪਰ ਪਤਾ ਨਹੀਂ ਕਿੱਥੇ ਕਮੀ ਆ ਗਈ। ਹੁਣ ਕੀ ਕਹਿ ਸਕਦੇ ਆ, ਤਾਂ ਆਗੂ ਹੀ ਦੱਸ ਸਕਦੇ ਇਹਦੇ ਬਾਰੇ ਤਾਂ। ਹਾਂਜੀ
ਜਿਸ ਤਰ੍ਹਾਂ ਅੱਜ ਅਸੀਂ ਮਜ਼ਦੂਰਾਂ ਨਾਲ ਵੀ ਗੱਲ ਕਰ ਰਹੇ ਸੀਗੇ, ਉੱਥੇ ਬੱਸ ਅੱਡੇ ਦੇ ਉੱਤੇ ਮਜ਼ਦੂਰ ਖੜ੍ਹੇ ਸੀ, ਕਈ ਟੈਂਪੂ ਵਾਲੇ ਵੀਰ ਵੀ ਖੜ੍ਹੇ ਸੀ। ਉਹਨਾਂ ਨੇ ਇਤਰਾਜ਼ ਜਤਾਇਆ ਇਸ ਗੱਲ ਦਾ, ਕਹਿੰਦੇ ਵੀ ਅਸੀਂ ਦਿਹਾੜੀਦਾਰ ਆ, ਅੱਜ ਬੰਦ ਕਰ ਦਿੱਤਾ, ਅਸੀਂ ਤਾਂ ਇਹੀ ਅੱਜ ਕਮਾਉਣਾ, ਇਹੀ ਖਾਣਾ, ਤੇ ਅਸੀਂ ਕਿੱਥੇ ਜਾਈਏ?
ਬਾਈ ਜੀ, ਗੱਲ ਤਾਂ ਹੁਣ ਕਿਸਾਨ ਵਿਚਾਰੇ ਕਿੱਧਰ ਜਾਣ ਮੰਡੀਆਂ। ਕੱਲ੍ਹ ਤੁਸੀਂ ਮੀਂਹ ਪੈਂਦਾ, ਲਸਣ ਕਿਵੇਂ ਰੁਲਦਾ ਪਿਆ ਸੀਗਾ, ਦੇਖਿਆ ਹੋਊ ਕਿਸੇ ਦੇ ਲਸਣ ਰੁਲਦਾ ਪਿਆ ਏ। ਇਹ ਵਿਚਾਰੇ ਉਗਾਉਂਦੇ ਆ ਬੀਜ, ਇਹਨਾਂ ਨੂੰ ਮੁੱਲ ਤਾਂ ਮਿਲਦਾ ਨਹੀਂ। ਇਹ ਕੀ ਇਹਦੀ ਡੱਲੇਵਾਲ ਦੀ ਕਿਹੜਾ ਆਪਦਾ ਕਿਹੜਾ 200 ਕਿੱਲਾ 100 ਕਿੱਲਾ ਉਹਦਾ ਕਿਤੇ ਬੈਠਾ, ਸਾਰਿਆਂ ਦੀ ਖਾਤਰ ਬੈਠਾ ਏ। ਇਹ ਜੇ ਕਿਸਾਨ ਉਗਾਉਣਗੇ ਤੇ ਮਜ਼ਦੂਰ ਤਾਂ ਹੀ ਇਹਨਾਂ ਨੂੰ ਮਿਲੂਗਾ ਖਾਣ ਵਾਸਤੇ ਵੀ। ਇੱਕ ਦਿਨ ਨਾਲ ਕੀ ਹੁੰਦਾ, ਜਾਨ ਨਿਕਲਦੀ ਹੈ। ਜੇ ਇਕੱਠੇ ਹੋ ਜਾਂਗੇ ਤਾਂ, ਸੰਘਰਸ਼ ਵਿੱਚ ਸ਼ਾਮਲ ਹੋ ਜਾਂਗੇ ਤਾਂ ਕੋਈ ਫਰਕ ਨਹੀਂ ਪੈਂਦਾ, ਕੋਈ ਘਾਟਾ ਨਹੀਂ ਪੈਂਦਾ ਇੱਕ ਦਿਨ ਦੇ ਨਾਲ। ਪਰ ਸਰਕਾਰ ਨੂੰ ਤਾਂ ਉਹਨਾਂ ਦੇ ਕੰਨ 'ਤੇ ਜੂੰ ਸਰਕੇ ਜਿਹੜੇ ਬੈਠੇ ਆ। ਇਹ ਗੱਲ ਏਕਤੇ ਦੀ ਜ਼ਰੂਰਤ, ਸਾਡਾ ਏਕਤਾ ਹੋਣਾ ਚਾਹੀਦਾ। ਵਾਹ ਉਹ ਤੰਗ ਤਾਂ ਹੁਣ ਬਾਈ ਜੀ ਕਿਸਾਨ ਵੀ ਤਾਂ ਤੰਗ ਬੈਠੇ ਆ, ਕਿੰਨੇ ਖੁਦਕੁਸ਼ੀਆਂ। ਹੁਣ ਅੰਬਾਨੀਆਂ ਅਡਾਨੀਆਂ ਤੁਸੀਂ ਮਾਫ ਕਰਤਾ ਕਿੱਡਾ ਸੀਗਾ, ਤੇ ਉਹਦਾ ਤੁਸੀਂ ਗਲਾ ਘੱਟ ਜਾਂਦੇ, ਕਿਸਾਨਾਂ ਦਾ ਮਾਫ ਨਹੀਂ ਕਰ ਸਕਦੇ।
ਸਰ ਜੀ, ਅੰਬਾਨੀਆਂ ਅਡਾਨੀਆਂ ਦੀ ਆਪਾਂ ਤੁਸੀਂ ਗੱਲ ਖੁਦ ਕੀਤੀ ਆ, ਪਰ ਜਦੋਂ ਸੰਘਰਸ਼ ਖਤਮ ਹੋਇਆ, ਟਰਾਲੀਆਂ ਲੋਕ ਆਪ ਅਡਾਨੀਆਂ ਅੰਬਾਨੀਆਂ ਦੇ ਉੱਥੇ ਲੈ ਕੇ ਗਏ ਆ, ਉੱਥੇ ਖਬਰਾਂ ਵੀ ਚੱਲੀਆਂ ਕਈ ਸੁਣੋ
ਗੱਲ
ਮਾੜੀ ਗੱਲ ਹੈ।
ਸੁਣੋ ਸੁਣੋ ਤੇ ਕਈ ਕਈ ਖਬਰਾਂ ਵੀ ਲੱਗੀਆਂ, ਤੁਸੀਂ ਆਪ ਦੇਖਿਆ, ਪਰ ਤੁਹਾਨੂੰ ਲੱਗਦਾ ਨਹੀਂ ਵੀ ਕਿਤੇ ਨਾ ਕਿਤੇ ਸਾਡੇ 'ਚ ਵੀ ਬਹੁਤ ਵੱਡੀ ਕਮੀ?
ਤਾਂ ਉਹੀ ਹੈ ਨਾ, ਕਮੀਆਂ ਤਾਂ ਹੈ ਹੀ ਉਹੀ ਗੱਲ, ਗਦਾਰ ਬੈਠੇ ਕਿੰਨੇ ਬੈਠੇ, ਮੈਂ ਕਹੀ ਸੀ ਕਿੰਨੇ ਗਦਾਰ ਬੈਠੇ ਆ, ਵਿਕ ਜਾਂਦੇ ਆ, ਫਿਰ ਉਹ ਕਰ ਲੈਂਦੇ ਆ ਵੀ ਬਾਈ ਸਾਡਾ ਸਰਦਾ ਨਹੀਂ, ਅਸੀਂ ਤਾਂ ਲੈ ਕੇ ਜਾਣਾ, ਲੈ ਕੇ ਨਾ। ਉੱਥੇ ਬੰਦਾ ਕੀ ਕਰੇ ਵੀ ਕੀ ਕਰੇ, ਉੱਥੇ ਆਗੂ ਵੀ ਕੀ ਕਰ ਲੈਣਗੇ।
ਹਜ਼ਾਰਾਂ ਬੰਦਾ ਲੰਘਦਾ ਸੜਕ ਤੋਂ ਤੇ ਇੱਥੇ ਖੜ੍ਹਨ ਵਾਲੇ ਕੁਛ ਹੀ ਹੈ, ਜਿਹੜੇ ਇੰਟਰਸਟ ਲੈਣਾ ਖੁਸ਼, ਕੋਈ ਬਾਕੀ ਪਿੰਡਾਂ ਥਾਣੀ ਦੇ ਲੰਘੀ ਜਾਂਦੇ।
ਹਾਂ।
ਪਰ ਅੱਜ ਅਸੀਂ ਦੇਖਿਆ ਕਿ ਸਰਕਾਰੀ ਅਦਾਰੇ ਤਕਰੀਬਨ ਖੁੱਲ੍ਹੇ ਆ, ਆਮ ਪਬਲਿਕ ਜਿਹੜੇ ਜਿਹੜੇ ਦਿਹਾੜੀਦਾਰ ਲੋਕ ਆ ਉਹਨਾਂ ਦੇ ਉਹ ਸਮਰਥਨ ਦੇ ਵੀ ਰਹੇ ਆ, ਇਹ ਨਹੀਂ ਕਿ ਨਹੀਂ ਦੇ ਰਹੇ।
ਹਾਂਜੀ, ਮੈਂ ਉਹੀ ਗੱਲ ਕਹਿ ਰਿਹਾ ਜੀ, ਸਰਕਾਰੀ ਅਦਾਰੇ ਵਾਲਿਆਂ ਨੂੰ ਵੀ ਕਹਿ ਰਿਹਾ ਵੀ ਉਹਨਾਂ ਨੂੰ ਬੰਦ ਕਰਨਾ ਚਾਹੀਦਾ, ਉਹਨਾਂ ਦਾ ਹੱਕ ਬਣਦਾ ਸੀ ਇਹ ਚੀਜ਼ਾਂ ਨੂੰ ਬੰਦ ਕਰਨਾ, ਸਾਰਿਆਂ ਨੂੰ ਬੰਦ ਕਰਨਾ। ਜੇ ਆਪਾਂ ਇੱਕ ਦਿਨ ਨਾਲ, ਜਿਵੇਂ ਬਾਈ ਗੁਰਪ੍ਰੀਤ ਨੇ ਕਿਹਾ, ਬੱਧਨੀ ਨੇ, ਵੀ ਇੱਕ ਦਿਨ ਨਾਲ ਜਿਹੜੇ ਮਜ਼ਦੂਰ ਹੈ ਉਹ ਰੋਸ ਕਰ ਰਹੇ ਆ ਵੀ ਸਾਡੇ ਅਸੀਂ ਤਾਂ ਭੁੱਖੇ ਮਰ ਜਾਂਗੇ, ਤੇ ਜੇ ਆਉਣ ਵਾਲਾ ਟਾਈਮ ਉਹਨਾਂ ਕੋਲੇ ਰਿਹਾ ਹੀ ਨਾ, ਉਹ ਤਾਂ ਫਿਰ ਜਮਾਂ ਹੀ ਮਰਨਗੇ।
ਜੇ ਇੱਕ ਅੱਧੇ ਦਿਨ ਦੇ ਵਿੱਚ ਆ ਲੱਗ ਜਾਣਗੇ ਤਾਂ ਕੋਈ ਚੱਕਰ ਨਹੀਂ। ਹਾਂਜੀ,
ਇਹ ਆਪਾਂ ਨੂੰ ਭੁਲੇਖਾ ਨਾ ਮਨ ਦੇ ਵਿੱਚ ਵੀ ਦਿਹਾੜੀ ਜੋਤ ਵਾਲਾ ਬਾਤ ਭੁੱਖੇ ਤਾਂ ਵੀਰ ਗਰੀਬ ਜਨਤਾ ਤਾਂ ਵੀ ਮਰੂਗੀ ਜੇ ਨਾ ਸਾਥ ਦਿੱਤਾ।
ਹਾਂਜੀ ਹਾਂਜੀ, ਕੀ ਦੁਬਾਰਾ ਦੁਬਾਰਾ ਬੋਲੋ ਜੀ।
ਕਾਰਨ ਇਹ ਹੈ ਜੀ, ਜਿਹੜਾ ਚੱਲਦਾ ਦਿਹਾੜੀ ਜੋਤ ਉਹ ਜ਼ਿਮੀਂਦਾਰ ਦੇ ਥਰੂ ਹੀ ਚੱਲਦਾ ਨਾ। ਜੇ ਉਹਨਾਂ ਨੂੰ ਲੱਗਦਾ ਵੀ ਪੰਜਾਬ 'ਚ ਜੇ ਅਡਾਨੀ ਬਾਨੀ ਆ ਗਏ ਰੁਜ਼ਗਾਰ ਤਾਂ ਮਿਲੂ, ਉਹ ਕੋਈ ਨਹੀਂ, ਉੱਥੇ ਸਭ ਮਸ਼ੀਨਾਂ ਨੇ ਸਭ ਕੁਝ ਚੱਕਣਾ ਤੇ ਰੱਖਣਾ, ਅੰਡਰਗਰਾਊਂਡ ਰੇਲਾਂ ਚੱਲਣਗੀਆਂ, ਜਿੱਥੇ ਹਜ਼ਾਰਾਂ ਬੰਦਾ ਕੰਮ ਕਰਦਾ ਉਹਨਾਂ ਦਾ ਇੱਕ ਹੀ ਨਿਬੇੜੂ। ਨਾਲ ਮਰਨਾ ਗਰੀਬ ਜਨਤਾ ਨੇ ਵੀ ਹੈ ਜ਼ਿਮੀਂਦਾਰ ਦੇ। ਜਿਵੇਂ ਕਹਿ ਲਈਏ ਵੀ ਝੋਟਾ ਮਰ ਗਿਆ ਤੇ ਜੂਆਂ ਤਾਂ ਆਪ ਹੀ ਮਰ ਜਾਣੀਆਂ।
ਹਿਮਾਚਲ ਦੇ ਸੇਬ ਹੁਣ ਸਾਰੇ ਸਰਮਾਏਦਾਰਾਂ ਨੇ ਖਰੀਦੇ, ਵੱਡਿਆਂ ਨੇ। ਉਹ ਸਟੋਰਾਂ 'ਚ ਕਿੰਨੇ ਕਿੰਨੇ ਮਹਿੰਗੇ ਮਿਲਦੇ ਆ। ਅਜੇ ਛੱਲੀਆਂ ਪੌਪਕੌਰਨ 100 ਕਿੰਨੀ ਮਹਿੰਗੀ ਮਿਲਦੀ ਹੈ 100। ਤੁਸੀਂ ਹਿਮਾਚਲ ਚਲੇ ਜਾਓ। ਇਹ ਉਗਾਉਂਦਾ ਤਾਂ ਕਿਸਾਨ ਹੀ ਹੈ, ਕਿਸਾਨ ਦਾ ਵੀ ਮਿਲਦਾ।
ਆਹ ਆਲੂ ਆ, ਇੱਕ ਚੀਰਿਆ ਹੁੰਦਾ ਉਹਦੇ ਲੇਜ ਬਣਾ ਕੇ ਕਿੰਨੇ
ਆਹ ਕਿਸਾਨ ਹੁਣ ਆਲੂ 4 ਰੁਪਏ ਕਿਲੋ ਮਿਲਦੇ, ਹੁਣ 20 ਰੁਪਏ ਕਿਲੋ, 30 ਰੁਪਏ ਮਿਲ ਰਹੇ ਆ।
ਅਸੀਂ ਉਹ ਇਹ ਗੱਲ ਤੁਹਾਡਾ ਨਹੀਂ, ਇਹ ਗੱਲ ਸਹਿਮਤ ਗੱਲ ਕਰ ਰਹੇ ਹਾਂ ਜੀ, ਉਗਾਉਂਦਾ ਕਿਸਾਨ ਆ, ਪਰ ਕਿਤੇ ਨਾ ਕਿਤੇ ਸਾਡੇ ਤਾਂ ਉਹੀ ਫੇਰ ਗੱਲ ਉਹੀ ਆ ਜਾਂਦੀ ਆ ਵੀ ਕਿਸੇ ਦੇ ਆਪਸੀ ਫੁੱਟ ਦਾ ਕਾਰਨ ਹੀ ਅਸੀਂ ਥੱਲੇ।
ਪੈਂਦਾ ਜੀ, ਪੈਂਦਾ ਜੀ, ਪੈਂਦਾ ਜੀ।
ਪੈਂਦਾ ਜੀ। ਜੇ ਜਿਵੇਂ ਦੀਪ ਬਾਈ ਸਿੱਧੂ ਨੇ ਕਿਹਾ ਸੀ ਬਈ ਰੁਕ ਜਾਓ ਹਜੇ 10-20 ਦਿਨ ਹੋਰ ਬਹਿ ਜਾਓ,
ਪਰ ਉਦੋਂ ਕਿਸਾਨਾਂ ਨੇ ਦੀਪ ਨੂੰ ਵੀ ਗਦਾਰ ਕਿਹਾ,
ਗਦਾਰ ਕਿਹਾ ਸੀ, ਕਿਹਾ ਸੀ ਗਦਾਰ।
ਗੱਲ ਸੱਚੀ ਹੋਈ।
ਉਦੋਂ ਕਿਸਾਨਾਂ ਨੇ ਹੀ ਦੀਪ ਨੂੰ ਗਦਾਰ ਕਿਹਾ।
ਹਾਂਜੀ ਹਾਂਜੀ, ਵਿੱਚ ਸੀਗੇ ਵਿੱਚ, ਪਰ ਇਹ ਡੱਲੇਵਾਲ ਸਾਹਿਬ ਨੇ ਨਹੀਂ ਕਹੇ, ਇਹ ਤਾਂ ਵਿਚਾਰੇ ਆਪਦਾ ਬੈਠੇ ਆ, ਸਾਰਿਆਂ ਦੀ ਖਾਤਰ ਬੈਠੇ ਆ।
ਇੱਥੇ ਹੀ ਕੋਈ ਗੱਲ ਹੈ।
ਹੁਣ ਇਹਨਾਂ ਦਾ ਏਕਾ ਚਾਹੀਦਾ ਨਾ। ਡੱਲੇਵਾਲ ਸਾਹਿਬ ਤਾਂ ਆਪ 20 ਦਿਨ ਬਾਅਦ ਆਏ ਉਹਨਾਂ ਨੂੰ ਸਾਰਿਆਂ ਨੂੰ, ਹਰਿਮੰਦਰ ਸਾਹਿਬ ਵੀ ਗਏ ਆ ਮੱਥਾ ਟੇਕਣ, ਇਹ ਤਾਂ ਗੁਰੂ ਘਰੇ ਵੀ ਨਹੀਂ ਵੜ ਕੇ ਰਾਜੀ।
ਹੁਣ ਵੀ ਇਹਨਾਂ ਨੂੰ ਇਕੱਠੇ ਹੋਣਾ ਚਾਹੀਦਾ ਹੈ, ਕਿਉਂ ਰੋਜ਼ ਕਾਮਰੇਡ।
ਤੁਸੀਂ ਕਿਵੇਂ ਦੇਖਦੇ ਹੋ ਜਿਵੇਂ ਭਗਵੰਤ ਮਾਨ ਸਾਹਿਬ ਉਦੋਂ ਕਹਿੰਦੇ ਮੈਂ ਲਗਾਤਾਰ ਕਿਸਾਨਾਂ ਦੇ ਹੱਕ 'ਚ ਆ, ਆਮ ਆਦਮੀ,
ਤੇ ਉਹਦੇ ਇੱਕ ਵੀ ਪਹਿਰੇ ਤੇ ਉਹ ਹਾਜ਼ਰ ਨਹੀਂ ਇਸ ਵਕਤ। ਇਸ ਵਕਤ ਉਹ ਉਹਦੇ ਵਿੱਚ ਇੱਕ ਵੀ ਉਹਦੇ 'ਚ ਅਸੀਂ ਉਹਦਾ ਨਾਂ ਕੋਈ ਉਹਦਾ ਕਰਦੇ ਹਾਂ, ਕਿਉਂਕਿ ਉਹਨਾਂ ਨੇ ਪੰਜਾਬ ਨੂੰ ਕੋਈ ਉਹਨਾਂ ਨੇ ਕੁਛ ਨਹੀਂ ਕਹਿੰਦੇ ਸੀ ਐਂ ਕਰਾਂਗੇ ਐਂ ਕਰਾਂਗੇ। ਠੀਕ ਹੈ, ਮਾੜਾ ਮੋਟਾ ਕਿਤੇ ਕੋਈ ਨਾ ਕੋਈ ਹੋ ਸਕਦਾ, ਪਰ ਉੱਦਾਂ ਹੀ ਚੱਲੀ ਜਾਂਦਾ ਸਾਰਾ ਕੁਛ ਮੇਰੀਆਂ ਨਜ਼ਰਾਂ 'ਚ ਤਾਂ। ਆਹ ਆਪਾਂ ਨੂੰ ਕਿਉਂ ਲੋੜ ਪੈ ਗਈ ਇੰਨਾ ਕਰਨ ਦੀ? ਆਹ ਦੱਸੋ ਮੈਨੂੰ ਕਿਉਂ ਲੋੜ ਪੈ ਗਈ? ਇਹਨਾਂ ਨੇ ਰੇਟ ਹੁਣ ਇੱਥੇ ਜਿੱਥੇ ਆਪਾਂ ਖੜ੍ਹੇ ਹਾਂ, ਅਸੀਂ ਸਾਡਾ ਰੋਜ਼ ਦਾ ਲੰਘ ਆ ਇੱਥੋਂ ਦੀ, ਦੂਜੇ ਤੀਜੇ ਦਿਨ ਤਾਂ ਮੈਂ ਜਾਂਦਾ ਹੀ ਰਹਿੰਦਾ ਇੱਧਰ। ਅੱਛਾ, ਇਹਨਾਂ ਨੇ ਪਹਿਲਾਂ 120 ਰੁਪਈਏ ਸੀ ਟੋਲ ਪਲਾਜ਼ਾ, ਹੁਣ ਤਾਂ 140 ਦੇ ਨੇੜੇ ਤੇੜੇ ਕਰ ਦਿੱਤੇ। ਇਹ ਸਭ ਤੋਂ ਵੱਡੇ ਤਾਂ ਇਹ ਹੈ।
ਇਸ ਤੋਂ ਜੇ ਰੋਡ ਬਣ ਗਏ ਤਾਂ ਹੋਰ ਵੀ ਟੂਲ ਪਲਾਜ਼ਾ,
ਹਾਂ ਹਾਂਜੀ ਬਿਲਕੁਲ, ਟੋਲ ਪਲਾਜ਼ੇ ਨਹੀਂ ਹੋਣੇ, ਉਹ ਬੰਦ ਕਰਕੇ ਸੈਂਸਰ ਬੋਰਡ ਲਾ ਰਹੇ, ਉਹ ਗੱਡੀਆਂ ਦੇ ਵਿੱਚ ਸਿਸਟਮ ਹੀ ਇਹੋ ਜਿਹਾ ਫਿੱਟ ਕਰ ਰਹੇ ਆ ਵੀ ਜਿਹੜਾ ਥੋੜ੍ਹਾ ਟੋਲ ਆ, ਜਿਹਨੂੰ ਉਹਨਾਂ ਨੇ ਉੱਥੇ ਮੀਟਰ ਲਾ ਦੇਣੇ, ਉਹਨੇ ਉੱਥੇ ਜਾ ਕੇ ਆਟੋਮੈਟਿਕ ਤੁਹਾਡੇ ਪੈਸੇ ਕੱਟਿਆ ਗਏ, ਲੜਾਈ ਝਗੜਾ ਵੀ ਖਤਮ ਹੈ, ਤੁਸੀਂ ਕਰ ਵੀ ਕੁਛ ਨਹੀਂ ਸਕਦੇ, ਤੁਹਾਡੀ ਜੇਬ 'ਚ ਉੱਡ ਜਾ ਕਰਨੇ, ਕਿਉਂਕਿ ਲਿੰਕ ਕਰ ਦੇਣੇ ਉਹਨਾਂ ਨੇ ਖਾਤਿਆਂ ਦੇ ਨਾਲ। ਅਤੇ ਆਪਾਂ ਕਿਵੇਂ ਲਿੰਕ ਤੋਂ ਬਿਨਾਂ ਰਹਿ ਜਾਂਗੇ? ਲਿੰਕ ਤਾਂ ਕਰਾਉਣੇ ਪੈਣੇ ਜਦੋਂ ਆਪਣੇ ਬੈਂਕ ਦੇ ਵਿੱਚ ਖਾਤੇ ਲਿੰਕ। ਇਹਨਾਂ ਨੇ ਇੱਦਾਂ ਕਰਕੇ ਪਾਲਿਸੀ ਦੇ ਅਧੀਨ ਆਪਾਂ ਨੂੰ ਚੰਗੀ ਤਰ੍ਹਾਂ ਹੋਰ ਲੁੱਟਣਾ ਹੈ ਜੇ ਨਾ ਇਕੱਠੇ ਹੋਏ ਆਪਾਂ।
ਪਰ ਜਿਹੜੀਆਂ ਹੁਣ ਜ਼ਮੀਨਾਂ ਲੋਕ ਵੇਚ ਰਹੇ ਆ ਉਹਨਾਂ ਨੂੰ ਕੀ ਕਹਿਣਾ?
ਉਹਨਾਂ ਨੂੰ ਅਸੀਂ ਤਾਂ ਇਹੀ ਕਹਿਣਾ, ਹੱਥ ਜੋੜ ਕੇ ਸਾਡੀ ਬੇਨਤੀ ਹੈ ਵੀ ਜਿਹੜੀਆਂ ਨਾ ਤੁਸੀਂ ਹੁਣ ਇਦੋਂ ਪਹਿਲਾਂ ਜਿਹੜਾ ਗਲਤੀ ਕਰ ਲਈ ਕਰ ਲਈ, ਪਰ ਆਹ ਵੀਰ ਬਣ ਕੇ ਹੁਣ ਨਾ ਵੇਚੋ ਯਾਰ।
ਹੁਣ ਨਾ ਜਾਓ ਬਾਹਰ ਪੰਜਾਬ
ਹੁਣ ਤੁਸੀਂ ਆਹ ਮੈਟਰੋ ਵਾਸਤੇ ਵੀ ਅੜ ਜਾਓ ਨਾ ਕਰੋੜ ਰੁਪਈਏ 'ਤੇ ਵੇਖੋ ਤੁਸੀਂ ਆਹ ਬਾਹਰਲੇ ਬੰਦੇ ਵੀ ਰੋਂਦੇ ਫਿਰਦੇ ਜਿਹੜੇ ਬਾਹਰ ਕੈਨੇਡਾ ਦੇ, ਆਪਣੇ ਪੰਜਾਬ ਵਰਗੀ ਤਾਂ ਧਰਤੀ ਹੈ ਨਹੀਂ ਕਿਤੇ। ਤੁਸੀਂ ਮੈਂ
ਨੇ ਹਾਈਵੇ ਕੱਢੀ ਜਾਂਦੇ ਆ ਏਡੇ ਏਡੇ, ਮੇਰੇ ਹਿਸਾਬ ਦੇ ਨਾਲ ਹੁਣ ਤਾਂ ਸੜਕਾਂ ਦੀ ਮੁਰੰਮਤ ਹੋ ਜਾਂਦੀ ਆ ਨਾ। ਜਦੋਂ ਹਾਈਵੇ ਬਣ ਕੇ ਇਹਨਾਂ ਵੱਡੇ ਘਰਾਣਿਆਂ ਦਾ ਆਉਣ ਜਾਣ ਹੋ ਗਿਆ, ਪਿੰਡਾਂ ਵਾਲੀਆਂ ਸੜਕਾਂ ਤੇ ਜ਼ਿਮੀਂਦਾਰਾਂ ਨੂੰ ਆਪ ਮਿੱਟੀ ਪਾਉਣੀ ਪੈਣੀ ਹੈ ਲੰਘਣ ਨੂੰ, ਇਹਨਾਂ ਨੇ ਰਿਪੇਅਰ ਨਹੀਂ ਕਰਨੀ।
ਫਿਰ ਉਹੀ ਗੱਲ ਹੈ, ਫਿਰ ਇਹ ਕੱਟ ਨਹੀਂ ਦੇ ਰਹੇ ਕਿਤੇ ਵੀ। ਇਹਨਾਂ ਨੇ ਵੱਡੇ ਰੋਡਾਂ 'ਤੇ ਕੱਟ ਨਹੀਂ ਦਿੱਤਾ ਕਿਤੇ, ਬਹੁਤ ਘੱਟ ਸ਼ਾਰਟ ਥਾਵਾਂ 'ਤੇ ਕੱਟ ਦਿੱਤਾ ਜਿੱਥੋਂ ਹੈਗਾ।
ਉਹ ਆਪ ਦਾ ਹੁਣ ਚੱਲ ਬਣਾ ਲਿਆ।
ਆਮ ਲੋਕਾਂ ਨੇ ਤਾਂ ਉਵੇਂ ਖੱਜਲ ਖੁਆਰ ਹੋਣਾ ਥੱਲੇ। ਇਹਨਾਂ ਨੇ ਉੱਪਰਲੇ ਕਰਿਆ ਵਾ ਸਿੱਧਾ ਵੀ ਤੇ
ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਡੱਲੇਵਾਲ ਸਾਹਿਬ ਬੈਠੇ ਨੇ, ਮਰਨ ਵਰਤ 'ਤੇ ਬੈਠੇ ਨੇ, ਲਗਾਤਾਰ ਸਿਹਤ ਖਰਾਬ ਹੁੰਦੀ ਜਾਂਦੀ ਉਹਨਾਂ ਦੀ, ਕੇਂਦਰ ਸਰਕਾਰ ਸੁਣੇਗੀ?
ਨਹੀਂ। ਦੇਖੋ ਜੀ, ਜੇ ਤਾਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਣਗੀਆਂ, ਵੈਸੇ ਉਹਨਾਂ 'ਚ ਆਪਦੇ 'ਚ ਬਲ ਹੈ, ਡੱਲੇਵਾਲ ਸਾਹਿਬ ਬਹੁਤ ਤਕੜੇ ਨੇ, ਅਸੀਂ ਤਾਂ ਕਹਿੰਦੇ ਵਿਸ਼ਾਲਾ ਉਹਨਾਂ ਦੀ ਉਮਰ ਬਹੁਤ ਲੰਮੀ ਕਰੇ ਪ੍ਰਮਾਤਮਾ, ਵੀ ਉਹਨਾਂ ਨੂੰ ਪ੍ਰਮਾਤਮਾ ਐਡੀ ਛੇਤੀ ਨਾ ਲੈ ਕੇ ਜਾਵੇ। ਤੇ ਬਾਕੀ ਵੀ ਸੁਣਨਗੇ ਜ਼ਰੂਰ, ਜੇ ਆਪਾਂ ਪ੍ਰੈਸ਼ਰ ਪਾਵਾਂਗੇ ਅੱਗੇ ਨੂੰ, ਸਰਕਾਰ ਇਕਜੁੱਟ ਹੋ ਕੇ ਚੱਲਾਂਗੇ ਤਾਂ ਕਿਵੇਂ ਨਾ ਸੁਣਨਗੇ। ਅੱਗੇ ਵੀ ਆਪਾਂ ਮਨਾਈ ਹੈ।
ਬਾਕੀ
ਦੋਨੇ ਵੀਰ ਆਏ ਆ, ਇਹ ਮੁੰਡਾ ਕਾਰਪੈਂਟਰ ਦਾ ਕੰਮ ਕਰਦਾ ਮੋਗੇ, ਇਹਦੇ ਕੋਲ ਜ਼ਮੀਨ ਹੈ ਨਹੀਂ ਗੀ ਤੇ ਇਹ ਕਾਰਪੈਂਟਰ ਦਾ ਕੰਮ ਕਰਦਾ। ਇਹ ਮੇਰੇ ਨਾਲ ਰੁਕਿਆ ਇੱਥੇ ਗੱਡੀ ਤੇ, ਕਹਿੰਦਾ ਵੀ ਮੈਂ ਕਿਹਾ ਨਹੀਂ ਤਾਂ ਦੂਜਾ ਕਹਿੰਦਾ ਯਾਰ ਤੂੰ ਛੱਡ ਪਰਾਂ, ਤੂੰ ਕੀ ਕਰਨਾ ਬੋਲ ਕੇ, ਆਪਾਂ ਨਾ ਆਪਣਾ ਇਹ ਏਰੀਆ ਹੈ ਨਹੀਂ, ਵਾਸਤਾ ਨਹੀਂ। ਪਰ ਬਾਈ ਅਸੀਂ ਲੰਘਦੇ ਇੱਥੋਂ, ਸਾਡਾ ਤਾਂ ਖੂਨ ਖੌਲਦਾ, ਸਾਡੇ ਲਈ ਤਾਂ ਸਾਰਾ ਪੰਜਾਬ ਆਪਣਾ। ਜੇ ਸਾਡਾ ਪਿੰਡ ਮਾਣੂਕੇ ਗਿੱਲ ਹੈ ਬਾਘੇ ਪੁਰਾਣੇ ਦੇ ਕੋਲ ਲਾਗੇ, ਤੇ ਕੋਈ ਗੱਲ ਨਹੀਂ, ਫਿਰ ਇਹ ਵੀ ਸਾਡਾ ਆਪਦਾ ਹੀ ਹੈ, ਸਾਨੂੰ ਕਿਹੜਾ ਕੋਈ ਇਹਦੇ 'ਚ ਹੈਗਾ। ਅਸੀਂ ਤਾਂ ਨਾਲ ਤੁਰਾਂਗੇ, ਅਸੀਂ ਤਾਂ ਹੁਣ ਵੀ ਦਿੰਦੇ ਕਿਸਾਨ ਸਾਰੇ ਇੱਕ ਹੀ।
ਆਪਾਂ ਲਗਾਤਾਰ ਗੱਲਬਾਤ ਕੀਤੀ ਜੋ ਇੱਥੇ ਕਿਸਾਨ ਧਰਨੇ ਤੇ ਬੈਠੇ ਨੇ, ਚੌਂਕੀ ਮਾਨ ਇਹ ਧਰਨਾ ਲੱਗਿਆ ਹੋਇਆ ਵਾ ਤੇ ਦੇਖਿਆ ਜਾਵੇ ਤਕਰੀਬਨ ਤਕਰੀਬਨ ਇਹਨਾਂ ਨੇ ਕਿਸਾਨਾਂ ਨੇ ਵੀ ਇਹ ਕਿਹਾ ਕਿ ਵੀ ਸਾਡੇ ਵਿੱਚ ਫੁੱਟ ਆ, ਵੀ ਸਾਨੂੰ ਇਕੱਠੇ ਹੋਣ ਦੀ ਜ਼ਰੂਰਤ ਆ, ਵੀ ਅਸੀਂ ਜੇ ਇਕੱਠੇ ਹੋਵਾਂਗੇ ਜੋ ਸਾਡੀਆਂ ਮੰਗਾਂ ਨੇ ਕੇਂਦਰ ਸਰਕਾਰ ਜਾਂ ਮੰਨੇਗੀ। ਸੋ ਅਸੀਂ ਲਗਾਤਾਰ ਇਹੀ ਕਿਸਾਨਾਂ ਨੇ ਵੀ ਕਿਹਾ ਵੀ ਅਸੀਂ ਅਪੀਲ ਕਰਦੇ ਹਾਂ ਕਿ ਵੀ ਇੱਕ ਮੰਚ ਤੇ ਇਕੱਠੇ ਹੋਵੋ ਤਾਂ ਜੋ ਅਸੀਂ ਆਪਣੀਆਂ ਮੰਗਾਂ ਨੂੰ ਲੈ ਕੇ ਜੋ ਅਸੀਂ ਮੰਗਾਂ ਮਨਾਉਣ ਜਾ ਰਹੇ ਹਾਂ ਵੀ ਉਹਨਾਂ ਨੂੰ ਅਸੀਂ ਸਰਕਾਰਾਂ ਦੇ ਕੰਨਾਂ ਤੱਕ ਪਹੁੰਚਾ ਸਕੀਏ। ਇਕੱਲੇ ਇਕੱਲੇ ਹੋ ਕੇ ਇਸ ਲੜਾਈ ਨੂੰ ਅਸੀਂ ਨਹੀਂ ਜਿੱਤ ਸਕਦੇ। ਸੋ ਅਸੀਂ ਦਿਖਾ ਰਹੇ ਹਾਂ ਤੁਹਾਨੂੰ ਟੂਲ ਪਜਾਏ ਚੌਂਕੀ ਮਾਨ ਦੀਆਂ ਤਸਵੀਰਾਂ। ਸੋ ਇੱਥੇ ਜੋ ਆ ਕੇ ਬੈਠੇ ਨੇ, ਜੋ ਅੱਜ ਦੀ ਜੋ ਕਾਲ ਸੀ ਉਹ ਉਸ ਨੂੰ ਲੈ ਕੇ। ਸੋ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਕੀ ਕਿਸਾਨਾਂ ਦੀਆਂ ਮੰਗਾਂ ਸਰਕਾਰ ਮੰਨੇਗੀ, ਕੀ ਡੱਲੇਵਾਲ ਸਾਹਿਬ ਦਾ ਮਰਨ ਵਰਤ ਜੋ ਰੱਖਿਆ ਹੋਇਆ ਜਾਂ ਲਗਾਤਾਰ ਸਿਹਤ ਵਿਗੜਦੀ ਜਾ ਰਹੀ ਹੈ ਕਿ ਉਸ ਦੇ ਉੱਤੇ ਗੌਰ ਕਰੇਗੀ ਸਰਕਾਰ, ਤੇ ਇਹ ਤਾਂ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ। ਦੇਖਦੇ ਰਹੋ Prime Savera, ਜਸਵਿੰਦਰ ਸਿੰਘ ਡਾਂਗੇ ਨਾਲ।